ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਵਈ ਜੇ ਸੱਚੀ ਲਖ ਵਾਰ। ਚੁੱਪੈ ਚੁੱਪ ਨ ਹੋਈ ਜੇ ਲਾਇ ਰਹਾ ਲਿਵ ਤਾਰ। ਭੁਖੈ ਭੁਖ ਨ ਉਤਰੀ ਜੇ ਬੰਨੈ ਪੁਰੀਆ ਭਾਰ। ਸਹਸ ਸਿਆਣਪ ਲੱਖ ਹੋਏ ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਟੁੱਟੇ ਟੁੱਟੇ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵ ਆਕਾਰ ਹੁਕਮ ਨ ਕਹਿਆ ਜਾਇ। ਹੁਕਮੀ ਹੋਵ ਜੀਅ ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਏ। ਇਨ ਕਾ ਹੁਕਮ ਬਖਸ਼ੀਸ ਇਕ ਹੁਕਮ ਸਦਾ ਭਵਾਏ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਇ। ਨਾਨਕ ਹੁਕਮੈ ਜੇ ਬੁਝੈ ਤਾਂ ਹੁਕਮ ਕਹੈ ਨ ਕੋਇ। ਗਾਵੇ ਕੋ ਤਾਣ ਗਾ ਤਾਣ ਹੋਵੇ ਕਿਸ ਤਾਣ। ਗਾਵੇ ਕੋ ਦਾਤ ਜਾਣੈ ਨਿਸਤਾਣ। ਗਾਵੇ ਕੋ ਗੁਣ ਵਡਿਆਈਆਂ ਵਿਚਾਰ। ਗਾਵੇ ਕੋ ਵਿਦਿਆ ਵਿਖ ਵਿਚਾਰ। ਗਾਵੇ ਕੋ ਸਾਜ ਕਰੇ ਤਨ ਖੇਹ। ਗਾਵੇ ਕੋ ਜੀਅ ਲੈ ਫਿਰਿ ਦੇਹ। ਗਾਵੇ ਕੋ ਜਾਪੈ ਦਿਸੈ ਦੂਰ। ਗਾਵੇ ਕੋ ਆਖੈ ਹਾਜ਼ਰਾ ਹਦੂਰ। ਕਥਨਾ ਕਥੀ ਨ ਆਵੈ ਤੋਟ। ਕਥ ਕਥ ਕਥੀ ਕੋਟੀ ਕੋਟ। ਦੇਂਦਾ ਦੇ ਲੈਂਦਾ ਥਕ ਪਾਏ। ਜੁਗਾ ਜੁਗੰਤਰ ਖਾਇ ਖਾਇ। ਹੁਕਮੀ ਹੁਕਮ ਚਲਾਏ। ਰਹਾਉ। ਨਾਨਕ ਵਿਗਸੈ ਬੇਪਰਵਾਹੁ। ਸਾਚਾ ਸਾਹਿਬੁ ਸਾਚੈ ਨਾਇ ਭਾਖਿਆ ਭਾਉ ਅਪਾਰ। ਆਖੈ ਮੰਗੈ ਦੇਹਿ ਦੇ ਦਾਤ ਕਰੇ ਦਾਤਾਰ। ਫਿਰ ਕੇ ਆਗੈ ਰਾਖੀਐ ਜਿਤੁ ਦਿਸੈ ਦਰਬਾਰ। ਮੋਹ ਕੇ ਬੋਲਣ ਬੋਲੀਐ ਜਿਤੁ ਸੁਣੈ ਧਰੇ ਪਿਆਰ। ਅੰਮ੍ਰਿਤ ਵੇਲਾ ਸਾਚਾ ਨਾਉ ਵਡਿਆਈ ਵਿਚਾਰ। ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ। ਨਾਨਕ ਇਹ ਵਿਧਿ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨ ਜਾਇ ਕੀਤਾ ਨ ਹੋਇ ਆਪੇ ਆਪ ਨਿਰੰਜਨ ਸੋਇ। ਜਿਨ ਸੇਵਿਆ ਤਿਨ ਪਾਇਆ ਮਾਨ। ਨਾਨਕ ਗਾਵੈ ਗੁਣੀ ਨਿਧਾਨ। ਗਾਵਿਆ ਸੁਣਿਆ ਮਨ ਰਖਿਆ ਭਾਉ। ਦੂਖ ਪਹਿਰ ਸੁਖ ਘਰ ਲੈ ਜਾਉ। ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਹੈ ਸਮਾਇ। ਗੁਰ ਈਸਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਇ। ਜੇ ਹਉ ਜਾਣੈ ਆਖੈ ਨਾਹੀ ਕਹਿਣ ਨ ਕਥਨ ਨ ਜਾਇ। ਗੁਰ ਇਕ ਦੇਹਿ ਬੁਝਾਈ ਸਭਨਾ ਜੀਆ ਕਾ ਏਕ ਦਾਤਾ ਸੋ ਮੈਂ ਵਿਸਰ ਨ ਜਾਇ। ਤੀਰਥ ਨਾਵਾ ਜੇ ਤਿਸ ਭਾਵੈ ਵਿਣ ਭਾਣੇ ਕੇ ਨਹੀਂ ਕਰੀ। ਜੇਤੀ ਸਿਰਠ ਉਪਾਈ ਵੇਖਾ ਵਿਣ ਕਰਮਾ ਕੇ ਮੇਲ ਲਾਈ। ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਗੁਰ ਇਕ ਸਿੱਖ ਸੁਣੀ। ਗੁਰ ਇਕ ਦੇਹਿ ਬੁਝਾਈ ਸਭਨਾ ਜੀਆ ਕਾ ਏਕ ਦਾਤਾ ਸੋ ਮੈਂ ਵਿਸਰ ਨ ਜਾਇ। ਜੇ ਜੁਗ ਚਾਰੇ ਆਰਜਾ ਹੋਇ ਦਸੂਣੀ ਹੋਇ। ਨਾਨਕ ਨਵਾਂ ਖੰਡ ਵਿਚ ਜਾਣੀਐ ਨਾਲ ਚਲੈ ਸਭ ਕੋਇ। ਚੰਗਾ ਨਾਮੁ ਰਾਖਿਓ ਜਿਸ ਕੀਰਤਿ ਜਗੁ ਲੇਈ। ਜੇ ਤਿਸ ਨਦਰ ਨ ਆਵਣੀ ਤਾਂ ਬਾਤੁ ਨ ਪੁਛੈ ਕੋਇ। ਕੀਟਾ ਅੰਦਰ ਕੀਟ ਕਰੇ ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੈ ਗੁਣਵੰਤਿਆ ਗੁਣ ਦੇਹਿ। ਤੇਹਾ ਕੋਈ ਨ ਸੁਝਈ ਜੇ ਤਿਸ ਜੇ ਤਿਸ ਗੁਣ ਕੋਈ ਕਰੇ। ਸੁਣਿਆ ਸੁੰਦ ਪੀਰ ਸੁਣ ਨਾਥ। ਸੁਣਿਆ ਧਰਤਿ ਧਵਲ ਅਕਾਸ। ਸੁਣਿਆ ਦੀਪ ਲੋਅ ਪਤਾਲ। ਸੁਣਿਆ ਪੋਹ ਨ ਕਰੇ ਕਾਲ। ਨਾਨਕ ਭਗਤਾ ਸਦਾ ਵਿਗਾਸ। ਸੁਣਿਆ ਦੁਖ ਪਾਪ ਕਾ ਨਾਸ। ਸੁਣਿਆ ਈਸਰ ਬ੍ਰਹਮਾ ਇੰਦ। ਸੁਣਿਆ ਮੁਖ ਸਲਾਹਨ ਮਿੰਦ। ਸੁਣਿਆ ਜੋਗ ਜੁਗਤਿ ਤਿਨ ਭੇਦ। ਸੁਣਿਆ ਸ਼ਾਸਤਰ ਸਿਮਰਤ ਵੇਦ। ਸੁਣਿਆ ਸ਼ਾਸਤਰ ਸਿਮਰਤ ਵੇਦ। ਨਾਨਕ ਭਗਤਾ ਸਦਾ ਵਿਗਾਸ। ਸੁਣਿਆ ਦੁਖ ਪਾਪ ਕਾ ਨਾਸ। ਸੁਣਿਆ ਸੰਤ ਸੰਤੋਖ ਗਿਆਨ। ਸੁਣਿਆ ਅਠਸਠ ਕਾ ਇਸਨਾਨ। ਸੁਣਿਆ ਪੜਿ ਪੜਿ ਪਾਵੈ ਮਾਨ। ਸੁਣਿਆ ਲਾਗੇ ਸਹਿਜ ਧਿਆਨ। ਨਾਨਕ ਭਗਤਾ ਸਦਾ ਵਿਗਾਸ। ਸੁਣਿਆ ਦੁਖ ਪਾਪ ਕਾ ਨਾਸ। ਸੁਣਿਆ ਸੁਣਿਆ ਗੁਣਾ ਕੇ ਗਾਹ। ਸੁਣਿਆ ਸੇਖ ਪੀਰ ਪਾਤਸ਼ਾਹ। ਸੁਣਿਆ ਅੰਧੇ ਪਾਵੈ ਰਾਹੁ। ਸੁਣਿਆ ਹਾਥ ਹੋਵੇ ਅਗਾਹੁ। ਨਾਨਕ ਭਗਤਾ ਸਦਾ ਵਿਗਾਸ। ਸੁਣਿਆ ਦੁਖ ਪਾਪ ਕਾ ਨਾਸ। ਮੰਨੇ ਕੀ ਗਤਿ ਕਹੀ ਨ ਜਾਇ। ਜੇ ਕੋ ਕਹੈ ਪਾਛੈ ਪਛਤਾਇ। ਕਾਗਦਿ ਕਲਮ ਨ ਲਿਖਣਹਾਰ। ਮੰਨੇ ਕਾ ਕਰਨ ਵਿਚਾਰ। ਐਸਾ ਨਾਮ ਨਿਰੰਜਣ ਹੋਇ। ਜੇ ਕੋ ਮਨਿ ਜਾਣੈ ਮਨਿ ਕੋਇ। ਮੰਨੇ ਸੁਰਤਿ ਹੋਵੇ ਮਨ ਬੁੱਧ। ਮੰਨੇ ਸਰਗ ਭਵਨ ਕੀ ਸੁਧ। ਮੰਨੇ ਮੋਹਰ ਚੋਟਾ ਨ ਖਾਇ। ਮੰਨੇ ਜਮ ਕੇ ਸਾਥ ਨ ਜਾਇ। ਐਸਾ ਨਾਮ ਨਿਰੰਜਣ ਹੋਇ। ਜੇ ਕੋ ਮਨਿ ਜਾਣੈ ਮਨਿ ਕੋਇ। ਮੰਨੇ ਮਾਰਗ ਠਾਕ ਨ ਪਾਇ। ਮੰਨੇ ਪਤਿ ਸਿਉ ਪ੍ਰਗਟ ਜਾਇ। ਮੰਨੇ ਮਗਿ ਨ ਚਲੈ ਪੰਥ। ਮੰਨੇ ਧਰਮ ਸੇਤੀ ਸਿਨਵੰਤ। ਐਸਾ ਨਾਮ ਨਿਰੰਜਣ ਹੋਇ। ਜੇ ਕੋ ਮਨਿ ਜਾਣੈ ਮਨਿ ਕੋਇ। ਮੰਨੇ ਪਾਵੈ ਮੋਖ ਦੁਆਰ। ਮੰਨੇ ਪਾਵੈ ਸਾਧਾਰ। ਮੰਨੇ ਤਾਰੇ ਗੁਰ ਸਿੱਖ। ਮੰਨੇ ਨਾਨਕ ਭਵੈ ਨ ਭਿਖ। ਐਸਾ ਨਾਮ ਨਿਰੰਜਣ ਹੋਇ। ਜੇ ਕੋ ਮਨਿ ਜਾਣੈ ਮਨਿ ਕੋਇ। ਪੰਚ ਪਰਵਾਨ ਪੰਚ ਪ੍ਰਧਾਨ। ਪੰਚੈ ਪਾਵੈ ਦਰਗਹਿ ਮਾਨ। ਪੰਚ ਸੋਹੈ ਦਰ ਰਾਜਾਨ। ਪੰਚ ਕਾ ਗੁਰ ਏਕੋ ਧਿਆਨ। ਜੇ ਕੋ ਕਹੈ ਕਰੇ ਵਿਚਾਰ। ਕਰਤੇ ਕਾ ਕਰਨੇ ਨਹੀਂ ਸੁਮਾਰ। ਧੌਲ ਧਰਮ ਦਇਆ ਕਾ ਪੂਤ। ਸੰਤੋਖ ਥਾਪ ਰਾਖਿਆ ਜਿਨ ਸੂਤ। ਜੇ ਕੋ ਬੁਝੈ ਹੋਇ ਸਚਿਆਰ। ਧਵਲ ਊਪਰ ਕੇਤੇ ਭਾਰ। ਧਰਤੀ ਹੋਰ ਪਰੇ ਹੋਰ। ਤਿਸ ਤੇ ਭਾਰ ਤਲੇ ਕਣ ਜੋਰ। ਜੀਅ ਜੰਤ ਰੰਗਾ ਕੇ ਨਾਮ। ਸਭਨਾ ਲਿਖਿਆ ਬੜ ਕਮਾਲ। ਇਹ ਲੇਖਾ ਲਿਖਣ ਜਾਣੈ ਕੋਈ। ਲੇਖਾ ਲਿਖੀਐ ਕੇਤਾ ਹੋਇ। ਕੇਤਾ ਤਣ ਸਾਲਾਹਣ ਰੂਪ। ਕੇਤੀ ਦਾਤ ਜਾਣੈ ਕੌਣ ਕੂਤ। ਕੀਤਾ ਪਸਾਉ ਏਕੋ ਕਾਉ। ਤਿਸ ਤੇ ਹੋਏ ਲਖ ਦਰਿਆਉ। ਕੁਦਰਤਿ ਕਰਨ ਕਹਾ ਵਿਚਾਰ। ਵਾਰਿਆ ਨ ਜਾਵਾ ਏਕੋ ਵਾਰ। ਜੋ ਤੁਧੁ ਭਾਵੈ ਸੋ ਭਲੀ ਕਾਰ। ਤੂੰ ਸਦਾ ਸਲਾਮਤਿ ਨਿਰੰਕਾਰ। ਅਸੰਖ ਜਪ ਅਸੰਖ ਪਾਉ। ਅਸੰਖ ਪੂਜਾ ਅਸੰਖ ਤਪ ਤਾਉ। ਅਸੰਖ ਗ੍ਰੰਥ ਮੁਖ ਵੇਦ ਪਾਠ। ਅਸੰਖ ਜੋਗ ਮਨ ਰਹੈ ਉਦਾਸ। ਅਸੰਖ ਭਗਤ ਗੁਣ ਗਿਆਨ ਵਿਚਾਰ। ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੁਖ ਮੁਖ ਪਖਸਾਰ। ਅਸੰਖ ਮੋਹ ਲਿਵ ਲਾਏ ਤਾਰ। ਕੁਦਰਤਿ ਕਰਨ ਕਹਾ ਵਿਚਾਰ। ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧੁ ਭਾਵੈ ਸੋ ਭਲੀ ਕਾਰ। ਤੂੰ ਸਦਾ ਸਲਾਮਤਿ ਨਿਰੰਕਾਰ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ। ਅਸੰਖ ਅਮਰ ਕਰ ਜਾਹਿ ਜੋਰ, ਅਸੰਖ ਗਲਵਢ ਹਤਿਆ ਕਮਾਏ। ਅਸੰਖ ਪਾਪੀ ਪਾਪ ਕਰ ਜਾਹਿ, ਅਸੰਖ ਕੁਇਆੜ ਕੂੜੇ ਫਿਰਾਏ। ਅਸੰਖ ਮਲੇਛ ਮਲ ਪਖੀ ਨ ਖਾਏ, ਅਸੰਖ ਨਿੰਦਕ ਸਿਰ ਕਰ ਭਾਰ। ਨਾਨਕ ਨੀਚ ਕਰਨ ਵਿਚਾਰ। ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧੁ ਭਾਵੈ ਸੋ ਭਲੀ ਕਾਰ। ਤੂੰ ਸਦਾ ਸਲਾਮਤਿ ਨਿਰੰਕਾਰ। ਅਸੰਖ ਨਾਮ ਅਸੰਖ ਥਾਉ, ਅਗੰਮ ਅਗੰਮ ਅਸੰਖ ਲੋਅ। ਅਸੰਖ ਕਰੇ ਸਿਰ ਭਾਰ ਹੋਏ। ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਗੀਤ ਗੁਣ ਗਾਏ। ਅਖਰੀ ਲਿਖਣ ਬੋਲਣ ਬਾਣ, ਅਖਰਾ ਸਿਰਜ ਸੰਜੋਗ ਵਿਖਾਣ। ਜਿਨਿ ਇਹ ਲਿਖੇ ਤਿਸ ਸਿਰ ਨਾਇ, ਜਿਵ ਫੁਰਮਾਇ ਤਿਵ ਤਿਵ ਪਾਏ। ਜੇਤਾ ਕੀਤਾ ਤੇਤਾ ਨਾਉ, ਵਿਣੁ ਨਾਵੈ ਨਾਹੀ ਕੋ ਥਾਉ। ਕੁਦਰਤਿ ਕਰਨ ਕਹਾ ਵਿਚਾਰ। ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧੁ ਭਾਵੈ ਸੋ ਭਲੀ ਕਾਰ। ਤੂੰ ਸਦਾ ਸਲਾਮਤਿ ਨਿਰੰਕਾਰ। ਭਰੀਐ ਹਾਥ ਪੈਰ ਨ ਦੇਹ, ਪਾਣੀ ਪਾਣੀ ਧੋਤੇ ਉਤਰਸ ਖੇਹ। ਮੋਤ ਪਲੀਤ ਕੱਪੜ ਹੋਏ, ਦੇ ਸਾਬੁਨ ਲਈਐ ਉਹ ਧੋਇ। ਭਰੀਐ ਮਤਿ ਪਾਪ ਕੇ ਸੰਗ, ਉਹ ਧੋਵੈ ਨਾਮੈ ਕੇ ਰੰਗ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲੇਖਣ ਲੈ ਜਾਹਿ। ਆਪੇ ਬੀਜ ਆਪੇ ਹੀ ਖਾਹਿ। ਨਾਨਕ ਹੁਕਮੀ ਆਵੈ ਜਾਹਿ। ਤੀਰਥ ਤਪ ਦਇਆ ਦੁੱਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਸੁਣਿਆ ਮੰਨਿਆ ਮਨਿ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸਭ ਗੁਣ ਤੇਰੇ ਮੈ ਨਾਹੀ ਕੋਈ, ਵਿਣ ਗੁਣ ਕੀਤੇ ਭਗਤਿ ਨ ਹੋਈ। ਸੁਰਤਿ ਆਥ ਬਾਣੀ ਬਰਮਾਉ, ਸਤਿ ਸੁਹਾਣ ਸਦਾ ਮਨਿ ਚਾਉ। ਕਰਨ ਸੋ ਵੇਲਾ ਵਕਤ, ਕਰਨ ਕਰਨ ਥਿਤਿ ਕਰਨ ਵਾਰ। ਕਰਨ ਸੀ ਧਰਤੀ ਮਾਹਿ, ਕਰਨ ਜਿਤੁ ਆਕਾਰ। ਵਿਰਲ ਨ ਪਾਈਓ ਪੰਡਤੀ, ਜਿਸ ਹੋਵੈ ਲਿਖ ਪੁਰਾਣ। ਵਿਗਤ ਨ ਪਾਇਓ ਕਾਦਰੀ, ਜਿਸ ਲਿਖਣ ਲੇਖ ਕੁਰਾਣ। ਥਿਤੀ ਵਾਰ ਨ ਜੋਗੀ ਜਾਣ, ਰਿਤੀ ਮਾਰ ਨ ਕੋਈ। ਜੈ ਕਿਰਟੀ ਸਿਰਠੀ ਕੋ ਸਾਜੇ, ਆਪੇ ਜਾਣੈ ਸੋਈ। ਕਿਵ ਕਰ ਆਖਾਂ ਕਿਵ ਸਾਲਾਹੀ, ਕਿਵ ਵਰਨੀ ਕਿਵ ਜਾਣ। ਨਾਨਕ ਆਖਣ ਸਭ ਕੋ ਆਖੇ, ਇਕ ਤੂੰ ਏਕ ਸਿਆਣ। ਵੱਡਾ ਸਾਹਿਬ ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾਣੈ ਨ ਕੋਇ। ਨਾਨਕ ਜੇ ਕੋ ਆਪੇ ਜਾਣੈ ਅੱਗੇ ਗਾਈਐ ਸੋਇ। ਪਾਤਾਲਾ ਪਾਤਾਲ ਲਖ ਅਗਾਸ, ਓੜਕ ਓੜਕ ਪਲ ਥਕੇ। ਵੇਦ ਕਹੈ ਇਕ ਬਾਤ, ਸਹਸ ਅਠਾਰਹ ਕਹਿਨ। ਕਵਿਤਾ ਸੂਰ ਇਕ ਧਾਤ। ਲੇਖਾ ਹੋਇ ਤਾ ਲਖੀਐ, ਲੇਖੈ ਹੋਇ ਵਿਣਾਸ। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਸਾਲਾਹੀ ਸਾਲਾਹ ਏਤੀ ਸੁਰਤਿ ਨ ਪਾਈਐ। ਨਦੀਆਂ ਅਤੇ ਵਾਹ। ਪਾਵੈ ਸਮੁੰਦ ਨ ਜਾਣੀਐ, ਸਮੁੰਦ ਸਾਹ ਸੁਲਤਾਨ। ਗੈਸਾ ਸੇਤੀ ਮਲ ਤਾਨ। ਕੀੜੀ ਤੁਲ ਨ ਹੋਵਣੀ, ਜੇ ਤਿਸ ਮਾਨੈ ਵਿਸਾਰ। ਅੰਤੁ ਨ ਸਿਫਤੀ ਕਹਿਣ ਨ ਅੰਤੁ, ਅੰਤੁ ਨ ਦਿਸੈ ਕਰਨ ਨ ਅੰਤੁ। ਅੰਤੁ ਨ ਵੇਖੇ ਸੁਣੇ ਨ ਅੰਤੁ। ਅੰਤੁ ਨ ਜਾਪੈ ਕੀਆ ਮਨਿ ਮੰਤੁ। ਅੰਤੁ ਨ ਜਾਪੈ ਕੀਆ ਆਕਾਰ। ਅੰਤੁ ਨ ਜਾਪੈ ਪਾਰਾਵਾਰ। ਅੰਤੁ ਨ ਕਰਨ ਕੇਤੇ ਵਿਲਲਾਇ। ਤਾ ਕੈ ਅੰਤੁ ਨ ਪਾਈ ਜਾਇ। ਇਹ ਅੰਤੁ ਨ ਜਾਣੈ ਕੋਈ। ਬਹੁਤਾ ਕਹੀਐ ਬਹੁਤਾ ਹੋਇ। ਵੱਡਾ ਸਾਹਿਬੁ ਊਚਾ ਥਾਉ। ਊਚੇ ਊਪਰ ਊਚਾ ਨਾਉ। ਏਵਡ ਊਚਾ ਹੋਇ ਕੋਈ ਤਿਸ ਊਚੇ ਕੋ ਜਾਣੈ ਕੋਇ। ਜੇਵਡ ਆਪ ਜਾਣੈ ਆਪ ਆਪੇ। ਨਾਨਕ ਨਦਰੀ ਨਾਨਕ ਨਦਰੀ ਕਰਮੀ ਦਾਤ। ਬਹੁਤਾ ਕਰਮ ਲਿਖਿਆ ਨ ਜਾਇ। ਵੱਡਾ ਦਾਤਾ ਤਿਲ ਨ ਤਮਾਇ। ਕੇਤੇ ਮੰਗੈ ਜੋਧ ਅਪਾਰ। ਕੇਤੇ ਗਣਤ ਨਾਹੀ ਵਿਚਾਰ। ਕੇਤੇ ਖਪਿ ਤੁਟਿ ਵਿਕਾਰ। ਕੇਤੇ ਲੈ ਲੈ ਮੂਰਖ ਪਾਹਿ। ਕੇਤੇ ਮੂਰਖ ਖਾਹਿ ਖਾਹਿ। ਕੇਤੀਆ ਦੂਖ ਭੂਖ ਸਦ ਮਾਰ। ਇਹ ਭੀ ਦਾਤ ਤੇਰੀ ਦਾਤਾਰ। ਬੰਦ ਖਲਾਸੀ ਭਾਣੇ ਹੋਈ ਹੋਰ ਆਖ ਨ ਸਕੈ ਕੋਈ। ਜੇ ਕੋ ਖਾਇਸੀ ਆਖਣ ਪਾਇ। ਉਹ ਜਾਣੈ ਜੇਤੀਆ ਮੁਖਿ ਖਾਇ। ਆਪੇ ਜਾਣੈ ਆਪੇ ਦੇਈ। ਆਖੈ ਸੇ ਭੀ ਕੇਈ ਕੇਈ। ਜਿਸਨੁ ਬਖਸ਼ੇ ਸਿਫਤਿ ਸਾਲਾਹ। ਨਾਨਕ ਪਾਤਸ਼ਾਹੀ ਪਾਤਸ਼ਾਹ। ਅਮੁੱਲ ਗੁਣ ਅਮੁੱਲ ਵਪਾਰ। ਅਮੁੱਲ ਵਪਾਰੀਐ ਅਮੁੱਲ ਭੰਡਾਰ। ਅਮੁੱਲ ਆਵੈ ਅਮੁੱਲੈ ਜਾਇ। ਅਮੁੱਲ ਪਾਈਐ ਅਮੁੱਲ ਸਮਾਇ। ਅਮੁੱਲ ਧਰਮ ਅਮੁੱਲ ਦੀਵਾਨ। ਅਮੁੱਲ ਤੁਲ ਅਮੁੱਲ ਪਰਵਾਣ। ਅਮੁੱਲ ਬਖਸ਼ੀਸ ਅਮੁੱਲ ਨਿਸ਼ਾਨ। ਅਮੁੱਲ ਕਰਮ ਅਮੁੱਲ ਫਰਮਾਨ। ਅਮੁੱਲੋ ਅਮੁੱਲ ਆਖਿਆ ਨ ਜਾਇ। ਆਖੇ ਆਖ ਰਹੈ ਲਿਵ ਲਾਇ। ਆਖੇ ਵੇਦ ਪਾਠ ਪੁਰਾਨ। ਆਖੇ ਪੜ੍ਹੇ ਕਹਾਵੇ ਵਖਿਆਨ। ਆਖੇ ਬਰਮੇ ਆਖੇ ਇੰਦ। ਆਖੇ ਗੋਪੀ ਤੇ ਗੋਬਿੰਦ। ਆਖੇ ਈਸਰ ਆਖੇ ਸਿੱਧ। ਆਖੇ ਕੇਤੇ ਕੀਤੇ ਬੁੱਧ। ਆਖੇ ਦਾਨਵ ਆਖੇ ਦੇਵ। ਆਖੇ ਸੁਰ ਨਰ ਮੁਨਿ ਜਨ ਸੇਵ। ਕੇਤੇ ਆਖੇ ਆਖਣ ਪਾਇ। ਕੇਤੇ ਕਰ ਕਰ ਊਠੈ ਜਾਇ। ਕੇਤੇ ਏਤੇ ਕੀਤੇ ਹੋਰ ਕਰੇ। ਤਾਂ ਆਖਿ ਨ ਸਕੈ ਕੇਈ ਕੇਈ। ਜੇਵਡ ਭਾਵੈ ਤੇਵਡ ਹੋਇ। ਨਾਨਕ ਜਾਣੈ ਸਾਚਾ ਸੋਈ। ਜੇ ਕੋ ਆਖੇ ਬੋਲ ਵਿਗਾੜ। ਤਾਂ ਲਿਖੀਐ ਸਿਰਜਣ ਗਵਾਰ ਗਵਾਰ। ਸੋ ਦਰ ਕੇਹਾ ਸੋ ਘਰ ਕੇਹਾ। ਜਿਤੁ ਵਹਿ ਸਰਬ ਸੰਭਾਲੇ। ਵਾਜੇ ਨਾਦ ਅਨੇਕ ਅਸੰਖਿਆ ਕੇਤੇ ਵਾਵਣਹਾਰੇ। ਕੇਤੇ ਰਾਗ ਪਰੀ ਅਸੰਖੀਐ ਕੇਤੇ ਗਾਵਣਹਾਰੇ। ਗਾਵਨ ਪਵਨ ਪਾਣੀ ਵੈਸੰਤਰ। ਗਾਵੈ ਰਾਜਾ ਧਰਮ ਦੁਆਰੇ। ਗਾਵਨ ਤੁਧਨੋ ਚਿਤਿ ਗੁਪਤ ਲਿਖ ਜਾਣਨ। ਲਿਖ ਲਿਖ ਧਰਮ ਵਿਚਾਰੇ। ਗਾਵਨ ਈਸਰ ਬ੍ਰਹਮਾ ਦੇਵੀ ਸੋਹਿਨ ਸਦਾ ਸਵਾਰੇ। ਗਾਵਨ ਇੰਦਰ ਇੰਦਰਾਸਨ ਬੈਠੇ ਦੇਵਤੇ ਅੰਦਰ ਨਾਲੇ। ਗਾਵਨ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ। ਗਾਵਨ ਜਤੀ ਸਤੀ ਸੰਤੋਖੀ ਗਾਵਨ ਤੁਧਨੋ ਵੀਰ ਕਰਾਰੇ। ਗਾਵਨ ਪੰਡਤ ਪੜ੍ਹੇ ਰੁਖ ਜੁਗ ਵੇਦਾਂ ਨਾਲੇ। ਗਾਵਨ ਮੋਹਨੀਆਂ ਮਨ ਮੋਹਨ ਸਰਗ ਮਛ ਪਇਆਲੇ। ਗਾਵਨ ਰਤਨ ਉਪਾਏ ਤੇਰੇ ਅਠਸਠ ਤੀਰਥ ਨਾਲੇ।
ਗਾਵਨ ਜੋਧ ਮਹਾਬਲ ਸੂਰਾ ਗਾਵਨ ਖਾਣੀ ਚਾਰੇ। ਗਾਵਨ ਖੰਡ ਬ੍ਰਹਮੰਡਾ ਕਰ ਕਰ ਰਖੇ ਤੇਰੇ ਧਾਰੇ। ਸੇਈ ਤੁਧਨੋ ਗਾਵਨ ਜੋ ਤੁਧੁ ਭਾਵਨ ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਨ ਸੇ ਮੈਂ ਚਿਤਿ ਨ ਆਵਨ ਨਾਨਕ ਕਿਆ ਵਿਚਾਰੇ। ਸੋਈ ਸੋਈ ਸਚਾ ਸਾਹਿਬੁ ਸਾਚਾ ਸਾਚੀ ਨਾਈ। ਆਪੀ ਹੋਸੀ ਜਾਇ ਨ ਜਾਸੀ ਰਚਨਾ ਜਿਨਿ ਰਚਾਈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨਿ ਉਪਾਈ। ਕਰ ਕਰ ਦੇਖੈ ਕੀਤਾ ਆਪਣਾ ਜੋ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ ਫੇਰ ਹੁਕਮ ਨ ਕਰਨਾ ਜਾਈ। ਸੋ ਪਾਤਸ਼ਾਹੁ ਸਾ ਪਾਤਸ਼ਾਹੀ ਨਾਨਕ ਕਰਣਾ ਨ ਰਜਾਈ। ਮੁੰਦਾ ਸੰਤੋਖ ਸਰਮ ਪਤ ਝੋਲੀ ਧਿਆਨ। ਕੇ ਕਹੈ ਬਖੀਤ ਕੀਤਾ ਕਲ ਕੁਆਰ ਕਹੀਐ ਜਤ ਡੰਡ ਭਲਾ ਧਾਈ। ਆਈ ਪੰਥੀ ਸਗਲ ਜਮਾਤੀ ਮਨ ਜੀਤੇ ਜਗ ਜੀਤ। ਆਦੇਸ ਤਿਸੈ ਆਦੇਸ ਆਦਿ ਅਨੀਲ ਅਨਾਦਿ ਜੁਗੁ ਜੁਗੁ ਏਕੋ ਵੇਸ। ਭਗਤ ਗਿਆਨ ਦਇਆ ਭੰਡਾਰ ਘਟਿ ਘਟਿ ਵਾਜੈ ਨਾਦ। ਆਪ ਨਾਥ ਨਾਥੀ ਸਭ ਜਾ ਕੀ ਰਿੱਧੀ ਸਿੱਧ ਆਵਾਰ। ਸਾਧ ਸੰਜੋਗ ਵਿਜੋਗ ਦੁਈ ਕਾਰ ਚਲਾਵੇ ਲੇਖੇ ਆਵੇ ਪਾਰ। ਆਦੇਸ ਤਿਸੈ ਆਦੇਸ ਆਦਿ ਅਨੀਲ ਅਨਾਦਿ ਜੁਗੁ ਜੁਗੁ ਏਕੋ ਵੇਸ। ਏਕਾ ਮਾਈ ਜਗਤਿ ਵਿਆਈ ਤਿੰਨ ਚੇਲੇ ਪਰਵਾਣ। ਇਕ ਸੰਸਾਰੀ ਇਕ ਭੰਡਾਰੀ ਇਕ ਲਾਏ ਦੀਵਾਨ। ਜਿਵ ਤਿਸ ਭਾਵੈ ਤਿਵ ਚਲਾਵੈ ਹੋਰ ਹੋਵੇ ਫੁਰਮਾਨ। ਉਹ ਵੇਖੇ ਉਹ ਨਦਰ ਨ ਆਵੇ ਆਵੇ ਬਹੁਤ ਏ ਵਡਾਣ। ਆਦੇਸ ਤਿਸੈ ਆਦੇਸ ਆਦਿ ਅਨੀਲ ਅਨਾਦਿ ਜੁਗੁ ਜੁਗੁ ਏਕੋ ਵੇਸ। ਆਸਣ ਲੋਰ ਲੋਇ ਭੰਡਾਰ ਜੋ ਕੁਛ ਪਾਇਆ ਸੋ ਏਕਾ ਵਾਰ। ਕਰ ਕਰ ਵੇਖੈ ਸਿਰਜਣਹਾਰ ਨਾਨਕ ਸਾਚੇ ਕੀ ਸਾਚੀ ਕਾਰ। ਆਦੇਸ ਤਿਸੈ ਆਦੇਸ ਆਦਿ ਅਨੀਲ ਅਨਾਦਿ ਜੁਗੁ ਜੁਗੁ ਏਕੋ ਵੇਸ। ਇਕ ਦੂ ਜੋਬ ਲਖ ਹੋਰ ਲਖ ਹੋਵ ਲਖ ਵੀਸ। ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ। ਏਤ ਰਾਹ ਪੜੋਹੀਆ ਚੜ੍ਹਿਆ ਹੋਇ ਅਸੀਸ। ਸੁਣ ਗਲ ਆਕਾਸ ਕੀ ਕੀਟਾ ਆਈ ਰੀਸ। ਨਾਨਕ ਨਦਰ ਨ ਪਾਈਐ ਕੂੜੇ ਕੂਟੀ ਠੀਸ। ਆਖ ਜੋਰ ਚਪੈ ਨ ਜੋਰ। ਜੋਰ ਨ ਮੰਗਣ ਦੇਣ ਨ ਜੋਰ। ਜੋਰ ਨ ਜੀਵਨ ਮਰਨ ਨ ਜੋਰ। ਜੋਰ ਨ ਰਾਜ ਮਹਿਲ ਮਨਸੌਰ। ਜੋਰ ਨ ਸੁਰਤੀ ਗਿਆਨ ਵਿਚਾਰ। ਜੋਰ ਨ ਜੋਰ ਨ ਜੁਗਤਿ ਛੂਟੈ ਸੰਸਾਰ। ਜੋਰ ਹਥ ਜੋਰ ਕਰ ਵੇਖੈ ਸੋਈ। ਨਾਨਕ ਉਤਮ ਨੀਚ ਨ ਕੋਈ। ਰਾਤੀ ਰੁੱਤੀ ਥਿਤੀ ਵਾਰ। ਪਵਨ ਪਾਣੀ ਅਗਨੀ ਪਾਤਾਲ। ਤਿਸ ਵਿਚ ਧਰਤੀ ਥਾਪਿ ਰਖ ਧਰਮਸਾਲ। ਤਿਸ ਵਿਚ ਜੀਅ ਜੁਗਤਿ ਰੰਗ ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਇ ਵਿਚਾਰ ਸਾਚਾ ਆਪ ਸਾਚਾ ਦਰਬਾਰ। ਤਿੱਥੇ ਸੋਹਣ ਪੰਚ ਪਰਵਾਨ ਨਦਰੀ ਕਰਮੀ ਪਾਵੇ ਨੀਸਾਨ। ਕੱਚ ਪਕਾ ਕੱਚ ਪਕਾਈ ਓਥੇ ਪਾਈ। ਨਾਨਕ ਰਸ ਗਈਆ ਆਪੇ ਜਾਈ। ਧਰਮ ਖੰਡ ਕਾ ਏਹੋ ਧਰਮ ਗਿਆਨ ਖੰਡ ਕਾ ਏਹੋ। ਕਰਮ ਕੇਤੇ ਪਵਨ ਪਾਣੀ ਬੈਸੰਤਰ ਕੇਤੇ ਖਾਣ ਮਹੇਸ਼। ਕੇਤੇ ਬਰਮੇ ਘੜਤ ਘੜੀਐ ਰੂਪ ਰੰਗ ਕੇ ਵੇਸ। ਕੇਤੀਆ ਕਰਮ ਭੂਮੀ ਮੇਰੇ ਕੇਤੇ ਕੇਤੂ ਉਪਦੇਸ। ਕੇਤੇ ਇੰਦਰ ਚੰਦ ਸੁਰ ਕੇਤੇ ਕੇਤੇ ਮਨ ਦੇਸ। ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੀ ਦੇਈ ਵੇਸ। ਕੇਤੇ ਦੇਵ ਦਾਨਵ ਮਨ ਕੇਤੇ ਰਤਨ ਸਮੁੰਦ। ਕੇਤੀਆ ਖਾਣੀ ਕੇਤੀਆ ਬਾਣੀ ਕੇਤੇ ਪਾਤਲ ਕੇਤੀਆ ਸੁਰਤੀ ਸਿਵ ਕੇਤੇ। ਨਾਨਕ ਅੰਤ ਗਿਆਨ ਖੰਡ ਮਹਿ ਗਿਆਨ ਪ੍ਰਚੰਡ। ਤਿੱਥੈ ਨਾਦ ਬਿਨੋਦ ਕੋਡ। ਕਰਮ ਖੰਡ ਕੀ ਬਾਣੀ ਰੂਪ। ਤਿੱਥੈ ਘੜੀਅਤਿ ਘੜੀਅਤਿ ਬਹੁ ਅਨੂਪ। ਤਾ ਕੀ ਕਥੀਐ ਨ ਜਾਇ। ਜੇ ਕੋ ਕਹੈ ਪਾਛੈ ਪਛਤਾਇ। ਤਿੱਥੈ ਘੜੀਐ ਸੁਰਤਿ ਮਤਿ। ਤਿੱਥੈ ਘੜੀਐ ਸੁਰਤਿ ਮਤਿ। ਕਰਮ ਖੰਡ ਕੀ ਬਾਣੀ ਜੋਰ। ਤਿੱਥੈ ਹੋਰ ਨ ਕੋਈ ਹੋਰ। ਤਿੱਥੈ ਜੋਧ ਮਹਾਬਲ ਸੂਰ। ਤਿਨ ਮਹਿ ਰਾਮ ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿ ਮਾਹਿ। ਤਾ ਕੈ ਰੂਪ ਕਥੇ ਨ ਜਾਇ। ਨਾ ਉਹ ਮਰੈ ਨ ਠਾਗੇ ਜਾਇ। ਜਿਨ ਕੈ ਰਾਮ ਬਸੈ ਮਨ ਮਾਹਿ। ਤਿੱਥੈ ਭਗਤ ਵਸ ਕੀ ਲੋਅ। ਕਰਮ ਅਨੰਦ ਸਚ ਮਨ ਸੋਈ। ਸੱਚ ਖੰਡ ਵਸੈ ਨਿਰੰਕਾਰ। ਕਰ ਕਰ ਵੇਖੈ ਨਦਰੀ ਨਿਹਾਲ। ਤਿੱਥੈ ਖੰਡ ਮੰਡਲ ਬ੍ਰਹਮੰਡ। ਜੇ ਕੋ ਕਥੇ ਤਾ ਅੰਤ ਨ ਅੰਤ। ਤਿੱਥੈ ਲੋਅ ਲੋਅ ਆਕਾਰ। ਜਿਵ ਜਿਵ ਹੁਕਮ ਤਿਵ ਤਿਵ ਕਾਰ। ਵੇਖੈ ਵਿਗਸੈ ਕਰੇ ਵਿਚਾਰ। ਨਾਨਕ ਕਥਨਾ ਕਹਿਣਾ ਸਾਰ। ਜਤ ਪਾਹਾਰਾ ਧੀਰਜ ਸੁਨਿਆਰ। ਅਨਾਹਦ ਭੇਦ ਹਥਿਆਰ। ਭਉ ਕਲ ਅਗਨਿ ਤਪ ਭਾਂਡਾ ਅੰਮ੍ਰਿਤ ਤਿਲ ਪਾਉ। ਘੜੀਅਤਿ ਸ਼ਬਦ ਸੱਚੀ ਟਕਸਾਲ। ਜਿਉ ਕਰ ਨਦਰੀ ਕਰਮ ਤਿਨ ਕਾਰ। ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤਿ ਮਹਤੁ। ਦਿਵਸ ਰਾਤ ਕੇ ਤਾਰੇ ਸਭ ਚੰਗਿਆਈਆਂ ਬੁਰਿਆਈਆਂ ਵਾਜੈ ਧਰਮ ਹਦੂਰ। ਕਰਨੀ ਆਪੋ ਆਪਣੀ ਕੇ ਨੇੜੇ ਕੈ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤਿ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤਿ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ।